ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੇ ਇਸ ਖਾਸ ਸ਼ੋਅ ਦੇ ਵਿੱਚ। ਅੱਜ ਦੇ ਇਸ ਸ਼ੋਅ ਦੇ ਵਿੱਚ ਗੱਲਬਾਤ ਕਰਾਂਗੇ PunjabiIndustry ਤੋਂ ਜੁੜੀਆਂ ਕੁਝ ਖਾਸ ਅਤੇ ਲੇਟੈਸਟ ਅਪਡੇਟਸ ਦੇ ਬਾਰੇ ਦੇ ਵਿੱਚ। ਤਾਂ ਦੇਰ ਨਾ ਕਰਦੇ ਹੋਏ ਸ਼ੁਰੂਆਤ ਕਰ ਲੈਂਦੇ ਹਾਂ ਅੱਜ ਦੇ ਇਸ ਖਾਸ ਸ਼ੋਅ ਦੀ। ਸਭ ਤੋਂ ਪਹਿਲਾਂ ਗੱਲਬਾਤ ਕਰਾਂਗੇ ਗੁਰਨਾਮ ਭੁੱਲਰ ਦੀ। ਪੰਜਾਬੀ ਗਾਇਕ ਗੁਰਨਾਮ ਭੁੱਲਰ 2026 ਦੇ ਵਿੱਚ ਆਪਣੀ ਮੱਚ ਅਵੇਟਡ ਫਿਲਮ ਲੈ ਕੇ ਆ ਰਹੇ ਨੇ। ਜੀ ਬਿਲਕੁਲ, ਉਹਨਾਂ ਦੀ ਫਿਲਮ ਜਿਹੜੀ ਹੈ 6 ਮਾਰਚ ਨੂੰ ਰਿਲੀਜ਼ ਹੋ ਜਾਵੇਗੀ ਤੇ ਫਿਲਮ ਦਾ ਨਾਮ ਹੈ ਇਸ਼ਕਾਂ ਦੇ ਲੇਖੇ। ਸੋ ਇਹ ਜ਼ਰੂਰ ਦੱਸ ਦਈਏ ਕਿ ਸਾਲ 2026 ਬਹੁਤ ਖਾਸ ਹੋਣ ਵਾਲਾ ਹੈ, ਕਿਉਂਕਿ ਇਸ ਸਾਲ ਦੇ ਵਿੱਚ ਮੱਚ ਅਵੇਟਡ ਉਹ ਫਿਲਮਾਂ ਜਾਂ ਉਹ ਸੀਕੁਅਲਸ ਰਿਲੀਜ਼ ਹੋਣਗੇ ਜਿਸ ਦਾ ਇੰਤਜ਼ਾਰ ਉਹਨਾਂ ਦੇ ਚਾਹਣ ਵਾਲਿਆਂ ਨੂੰ ਤੇ ਖੁਦ ਆਰਟਿਸਟ ਨੂੰ ਬਹੁਤ ਲੰਬੇ ਸਮੇਂ ਤੋਂ ਸੀ। ਸੋ ਫਿਲਹਾਲ 2026 ਦੇ ਵਿੱਚ ਪਹਿਲੀ ਫਿਲਮ ਜਿਹੜੀ ਹੈ ਗੁਰਨਾਮ ਭੁੱਲਰ ਦੀ ਰਿਲੀਜ਼ ਹੋਵੇਗੀ 6 ਮਾਰਚ ਨੂੰ, ਜਿਸ ਦਾ ਨਾਮ ਹੈ ਇਸ਼ਕਾਂ ਦੇ ਲੇਖੇ। ਤੇ ਇਸ ਫਿਲਮ ਦੇ ਵਿੱਚ ਮੇਨ ਲੀਡ ਦੇ ਵਿੱਚ ਗੁਰਨਾਮ ਭੁੱਲਰ ਦੇ ਨਾਲ ਨਜ਼ਰ ਆਉਣਗੇ ਈਸ਼ਾ ਮਾਲਵੀਆ। ਸੋ ਇਹ ਜ਼ਰੂਰ ਦੱਸ ਦਈਏ ਕਿ ਫਿਲਹਾਲ ਗੁਰਨਾਮ ਭੁੱਲਰ ਫਿਲਮ ਦੀ ਡਬਿੰਗ ਕਰਕੇ ਹਟੇ ਨੇ। ਸੋ ਫਿਲਮ ਦੀ ਡਬਿੰਗ ਦੀਆਂ ਕੁਝ ਸੀਨਸ, ਕੁਝ ਸ਼ਾਟ ਸਾਹਮਣੇ ਆਏ ਨੇ, ਜਿਸ ਦੇ ਵਿੱਚ ਗੁਰਨਾਮ ਭੁੱਲਰ ਆਪਣਾ ਡਬਿੰਗ ਐਕਸਪੀਰੀਅੰਸ ਸਾਂਝਾ ਕਰ ਰਹੇ ਨੇ ਤੇ ਇਸ ਦੇ ਨਾਲ ਹੀ ਤੁਹਾਨੂੰ ਸਾਰਿਆਂ ਨੂੰ ਇਹ ਵੀ ਦੱਸ ਰਹੇ ਨੇ ਕਿ ਡਬਿੰਗ ਫਿਲਮ ਦੀ ਬਹੁਤ ਸਮਾਂ ਪਹਿਲਾਂ ਹੋ ਚੁੱਕੀ ਸੀ, ਪਰ ਕੁਝ ਸੀਨ ਸੀ ਜਿਨ੍ਹਾਂ ਨੂੰ ਦੁਬਾਰਾ ਰੀਡਬ ਕੀਤਾ ਜਾਣਾ ਸੀ ਜਾਂ ਕੁਝ ਚੇਂਜਸ ਸੀ ਜੋ ਅੱਜ ਕਰਨ ਦੇ ਲਈ ਗੁਰਨਾਮ ਭੁੱਲਰ ਪਹੁੰਚੇ ਹੋਏ ਨੇ। ਸੋ ਮਸਤੀ ਦੇ ਨਾਲ ਨਾਲ ਆਪਣੇ ਫਿਲਮ ਦਾ ਕੰਮ ਪੂਰਾ ਕਰਦੇ ਹੋਏ ਗੁਰਨਾਮ ਭੁੱਲਰ ਨਜ਼ਰ ਆਏ ਨੇ। ਸੋ ਇਸ ਦੇ ਨਾਲ ਹੀ ਉਹਨਾਂ ਨੇ ਕਿਹਾ, ਤੁਹਾਨੂੰ ਸਾਰਿਆਂ ਨੂੰ ਇਹ ਜ਼ਰੂਰ ਕਿਹਾ ਕਿ 6 ਮਾਰਚ ਨੂੰ ਹੁਣ ਮਿਲਾਂਗੇ ਸਿਨੇਮਾ ਘਰਾਂ ਦੇ ਵਿੱਚ। ਇਹ ਫਿਲਮ ਤੁਹਾਨੂੰ ਕਿਵੇਂ ਲੱਗੇਗੀ, ਇਸ ਦਾ ਇੰਤਜ਼ਾਰ ਵੀ ਗੁਰਨਾਮ ਭੁੱਲਰ ਨੂੰ ਜ਼ਰੂਰ ਰਹੇਗਾ।
ਇਸ਼ਕਾਂ ਦੇ ਲੇਖੇ ਇਨ ਸਿਨੇਮਾ 6th of March. ਮੇਰੀ ਡਬਿੰਗ ਪਹਿਲਾਂ ਪੂਰੀ ਹੋ ਗਈ ਸੀ, ਪਰ ਕਰੈਕਸ਼ਨ ਕਰ ਰਿਹਾ ਮੈਂ। ਇਹ ਨਾ ਸਮਝੋ ਕਿ ਅਜੇ ਤੱਕ ਡਬਿੰਗ ਹੀ ਨਹੀਂ ਹੋਈ, ਡਬਿੰਗ ਹੋ ਗਈ ਹੈ, ਬਸ ਥੋੜੇ ਬਹੁਤੇ ਹਾਸੇ ਹੁੱਸੇ ਸਹੀ ਨਹੀਂ, ਕਿਤੇ ਹਾਸਾ ਜ਼ਿਆਦਾ ਸੀ, ਕਿਸੇ ਹਾਸਾ ਘੱਟ ਸੀ, ਉਹ ਸਭ ਸੈਟਿੰਗ ਹੋ ਰਹੀ ਹੈ। So finally dubbing is complete ਤੇ ਮੂਵੀ ਦਾ ਟੀਜ਼ਰ ਬਹੁਤ ਹੀ ਜਲਦੀ ਆ ਰਿਹਾ, ਬਹੁਤ ਹੀ ਜਲਦੀ। ਫਿਰ ਤੁਹਾਨੂੰ ਮਿਲਦੇ ਹਾਂ ਆਪਾਂ ਟੀਜ਼ਰ, ਟ੍ਰੇਲਰ, ਗਾਣੇ ਤੇ 6 ਮਾਰਚ ਨੂੰ ਇਨ ਸਿਨੇਮਾਸ।
ਤੇ ਉੱਥੇ ਹੀ ਅਗਲੀ ਫਿਲਮ ਰੱਬ ਦਾ ਰੇਡੀਓ 3 ਮਾਰਚ ਦੇ ਵਿੱਚ ਰਿਲੀਜ਼ ਹੋਵੇਗੀ। 3 ਮਾਰਚ ਨੂੰ ਤਰਸੇਮ ਜੱਸੜ ਦੀ ਫਿਲਮ ਰੱਬ ਦਾ ਰੇਡੀਓ 3 ਰਿਲੀਜ਼ ਹੋਵੇਗੀ। ਇਸ ਫਿਲਮ ਦੇ ਵਿੱਚ ਤਰਸੇਮ ਜੱਸੜ ਦੇ ਨਾਲ ਨਾਲ ਨਿਮਰਤ ਖਹਿਰਾ ਨਜ਼ਰ ਆਉਣਗੇ। ਹਾਲਾਂਕਿ ਇਹ ਜ਼ਰੂਰ ਦੱਸ ਦਈਏ ਕਿ ਪਹਿਲੇ ਜੋ ਭਾਗ ਸੀ ਉਸ ਦੇ ਵਿੱਚ ਸਿੰਮੀ ਚਾਹਲ ਸੀ, ਪਰ ਹੁਣ ਇਸ ਫਿਲਮ ਦੇ ਵਿੱਚ ਨਿਮਰਤ ਖਹਿਰਾ ਤੇ ਤਰਸੇਮ ਜੱਸੜ ਨਜ਼ਰ ਆਉਣਗੇ। ਸੋ ਇਹ ਜ਼ਰੂਰ ਦੱਸ ਦਈਏ ਕਿ ਤਰਸੇਮ ਜੱਸੜ ਦੀ ਪ੍ਰੋਡਕਸ਼ਨ ਕੰਪਨੀ ਵੇਲੇ ਜਨਤਾ ਫਿਲਮਸ ਦੇ ਵੱਲੋਂ ਕੁਝ BTS ਹੁਣ ਸਾਂਝੇ ਕਰਨੇ ਸ਼ੁਰੂ ਕਰ ਦਿੱਤੇ ਗਏ ਨੇ ਤੇ ਉੱਥੇ ਹੀ ਫਿਲਮ ਦੀ ਹਾਈਪ ਕ੍ਰੀਏਟ ਕਰਨੀ ਸ਼ੁਰੂ ਕਰ ਦਿੱਤੀ ਗਈ ਹੈ। ਸੋ ਇਸ ਹਾਈਪ ਦੇ ਵਿੱਚ ਕਹਿ ਸਕਦੇ ਹਾਂ ਕਿ ਇਸ ਫਿਲਮ ਦੀਆਂ ਉਹ ਬੀਬੀਆਂ ਨਜ਼ਰ ਆ ਰਹੀਆਂ ਨੇ ਜਾਂ ਇਹ ਬੀਬੀਆਂ ਨਜ਼ਰ ਆਉਣ ਵਾਲੀਆਂ ਨੇ ਜੋ ਰੱਜ ਕੇ ਫਿਲਮ ਦੇ ਵਿੱਚ ਧਮਾਲ ਮਚਾਉਣਗੀਆਂ ਅਤੇ ਆਪਣੀ ਐਕਟਿੰਗ ਦੇ ਨਾਲ, ਆਪਣੀ ਬਹਾਦਰੀ ਦੇ ਨਾਲ ਹਰ ਕਿਸੇ ਦਾ ਦਿਲ ਜ਼ਰੂਰ ਜਿੱਤਣਗੀਆਂ। ਸੋ ਰੁਪਿੰਦਰ ਰੂਪੀ ਜਿਹੜੇ ਨੇ ਉਹ ਰੋਟੀਆਂ ਬਣਾਉਂਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਉਹ ਦੱਸਦੇ ਨੇ ਕਿ ਤੰਦੂਰ ਤੇ ਰੋਟੀ ਬਣਾਉਣੀ ਉਹਨਾਂ ਨੂੰ ਸਭ ਤੋਂ ਔਖੀ ਲੱਗਦੀ ਹੈ, ਸਿਰਫ ਇਹੀ ਕੰਮ ਹੈ ਜਿਹੜਾ ਉਹਨਾਂ ਨੂੰ ਨਹੀਂ ਆਉਂਦਾ ਹੈ। ਸੋ ਉੱਥੇ ਹੀ ਦੂਜੇ ਪਾਸੇ ਦੂਜੀ ਕਲਾਕਾਰ ਰੁਪਿੰਦਰ ਰੂਪੀ ਨੂੰ ਟਿੱਚਰ ਕਰਦੇ ਹੋਏ ਨਜ਼ਰ ਆ ਰਹੀ ਹੈ ਕਿ ਤੂੰ ਹਜੇ ਬੁੱਢੀ ਨਹੀਂ ਹੋਈ। ਸੋ ਇਸ ਤਰੀਕੇ ਦੇ BTS ਕਹਿ ਸਕਦੇ ਹਾਂ ਕਿ ਹਰ ਫਿਲਮ ਦੀ ਸ਼ਾਨ ਨੂੰ ਹੋਰ ਉੱਚਾ ਦੁੱਗਣਾ ਕਰ ਦਿੰਦੇ ਨੇ। ਸੋ ਇਸੇ ਦੇ ਵਿਚਕਾਰ ਕਿਸ ਤਰੀਕੇ ਦੀ ਮਹਿਫਿਲ ਜਿਹੜੀ ਹੈ ਫਿਲਮ ਦੇ ਸੈੱਟ ਦੇ ਉੱਤੇ ਲੱਗਦੀ ਹੈ ਜਾਂ ਕਿਸ ਤਰੀਕੇ ਦੇ ਨਾਲ ਹਰ ਕਿਸੇ ਦੇ ਵੱਲੋਂ ਫ੍ਰੀ ਟਾਈਮ ਦੇ ਵਿੱਚ ਮਸਤੀ ਕੀਤੀ ਜਾਂਦੀ ਹੈ, ਇਹ BTS ਸਾਫ਼ ਤੌਰ ਤੇ ਨਜ਼ਰ ਆਉਂਦੇ ਨੇ। ਸੋ ਵੇਖਦੇ ਹਾਂ ਇੱਕ ਖੂਬਸੂਰਤ ਕਲਿੱਪ।
ਆ ਦੇਖ, ਦਾਦੀ ਨੂੰ ਲਾ ਦਿੱਤੀ ਰੋਟੀ। ਕੈਸੀ ਹੈ ਮਾਂ ਮੇਰੀ? ਇਹ ਚੰਗੀ ਤਰ੍ਹਾਂ ਮੁੱਕੀ ਨਹੀਂ ਦਿੱਤੀ ਹੁੰਦੀ ਹੈ। ਐ ਮਾਰ ਦਿਓ ਤਾਂ ਪਟਾਕ ਪਟਾਕ ਐਸੇ ਸ਼ੁਰੂ ਕਰਦੇ ਹੋ।
ਮੇਰੇ ਅੰਦਰ ਵਸਦਾ ਓ ਨੀ।
ਅੱਧੀ ਬਾਹਰ ਹੈ, ਆਹ ਵੀ ਅੱਧੀ ਬਾਹਰ ਹੈ। ਇਹ ਮੈਂ ਹੀ ਲਾਈ ਸੀ।
ਪਾਵੇ
ਲੱਗੀ ਹੈ ਨਾ, ਤਾਂ ਲੱਗੀ ਹੈ।
ਫੜ ਜਾਵੇ ਕੋਈ ਬਾਤ ਤੇ ਉਸ ਦੀ
ਆਹੀ ਇੱਕ ਕੰਮ ਨਹੀਂ ਆਉਂਦਾ, ਉਹਨੇ ਸਾਰੇ ਕੰਮ ਆਉਂਦੇ।
ਜਾ ਫੜ
ਬੁੜੀ ਨਹੀਂ ਹੋਈ।
ਗੱਲ ਸੁਣਾਵੇ।
Film Carry On Jatta 4 release ਹੋਵੇਗੀ ਜੂਨ ਦੇ ਵਿੱਚ। ਹਾਲਾਂਕਿ ਇਸ ਫਿਲਮ ਦਾ ਸੀਕੁਅਲ ਰਿਲੀਜ਼ ਹੋਵੇਗਾ ਜੂਨ ਦੇ ਵਿੱਚ। ਸੋ ਫਿਲਮ ਦੀ ਸ਼ੂਟਿੰਗ ਦੇ ਲਈ ਪੂਰੀ ਸਟਾਰ ਕਾਸਟ ਬਿਜ਼ੀ ਹੈ। ਗਿੱਪੀ ਗਰੇਵਾਲ, ਸਮੀਪ ਕੰਗ, ਬਿੰਨੂ ਢਿੱਲੋਂ, ਕਰਮਜੀਤ ਅਨਮੋਲ, ਨਰੇਸ਼ ਕਥੂਰੀਆ, ਹਰ ਕੋਈ ਇਸ ਫਿਲਮ ਦਾ ਹਿੱਸਾ ਬਣ ਕੇ ਆਪਣੇ ਆਪ ਨੂੰ ਕਹਿ ਸਕਦੇ ਹਾਂ ਕਿ ਭਾਗਾਂ ਵਾਲਾ ਜ਼ਰੂਰ ਸਮਝਦਾ ਹੈ, ਕਿਉਂਕਿ ਇਸ ਦੇ ਪੁਰਾਣੇ ਜਿੰਨੇ ਵੀ ਪਾਰਟ ਸੀ ਉਹ ਸਾਰੇ ਸੁਪਰ ਡੁਪਰ ਹਿੱਟ ਰਹੇ ਨੇ। ਸੋ ਹੁਣ ਇਸ ਦੇ ਚੌਥੇ ਭਾਗ ਦਾ ਕਹਿ ਸਕਦੇ ਹਾਂ ਕਿ ਇੰਤਜ਼ਾਰ ਜ਼ਰੂਰ ਕੀਤਾ ਜਾ ਰਿਹਾ ਸੀ ਤੇ ਹਰ ਕਿਸੇ ਦਾ ਕਹਿਣਾ ਸੀ ਕਿ ਇਸ ਦਾ ਫੋਰਥ ਪਾਰਟ ਕਦੋਂ ਰਿਲੀਜ਼ ਹੋਵੇਗਾ। ਸੋ ਫਿਲਹਾਲ ਇਹ ਇੰਤਜ਼ਾਰ ਖਤਮ ਹੋ ਚੁੱਕਿਆ ਹੈ, ਕਿਉਂਕਿ ਫਿਲਮ ਦਾ ਚੌਥਾ ਭਾਗ ਜਿਹੜਾ ਰਿਲੀਜ਼ ਹੋਣ ਦੀ ਤਿਆਰੀ ਤੇ ਹੈ, ਕਿਉਂਕਿ ਫਿਲਮ ਦੀ ਸ਼ੂਟਿੰਗ ਜਿਹੜੀ ਹੈ ਉਹ ਸ਼ੁਰੂ ਹੋ ਚੁੱਕੀ ਹੈ। ਸੋ ਕੜਾਕੇ ਦੀ ਠੰਡ ਦੇ ਵਿੱਚ ਫਿਲਮ ਦੀ ਸਟਾਰ ਕਾਸਟ ਇਸ ਫਿਲਮ ਦੀ ਸ਼ੂਟਿੰਗ ਦੇ ਵਿੱਚ ਰੁੱਝੀ ਹੋਈ ਹੈ। ਸੋ ਪੰਜਾਬ ਦੇ ਵਿੱਚ ਹੀ ਫਿਲਹਾਲ ਇਸ ਫਿਲਮ ਦੀ ਸ਼ੂਟਿੰਗ ਹੋ ਰਹੀ ਹੈ। ਸੋ ਤੀਸਰਾ ਦਿਨ ਹੈ ਅੱਜ ਫਿਲਮ ਦੀ ਸ਼ੂਟਿੰਗ ਦਾ, ਹਰ ਕੋਈ ਇੰਜੋਏ ਕਰਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਜਿੱਥੇ ਇੱਕ ਪਾਸੇ ਕੜਾਕੇ ਦੀ ਠੰਡ ਪੈ ਰਹੀ ਹੈ, ਸੋ ਇਸ ਚਿਲਿੰਗ ਐਨਵਾਇਰਮੈਂਟ ਦੇ ਵਿੱਚ ਵੀ ਹਰ ਕੋਈ ਐਕਟਰ ਚਿਲ ਕਰਦਾ ਹੋਇਆ ਨਜ਼ਰ ਆਇਆ ਹੈ।
ਸਤਿ ਸ਼੍ਰੀ ਅਕਾਲ ਜੀ, ਅਸੀਂ ਹੈਗੇ ਇਸ ਟਾਈਮ Carry On Jatta 4 ਦੇ ਸੈੱਟ ਤੇ, ਤੇ ਠੰਡ ਇੰਨੀ ਹੈਗੀ ਹੈ ਇੱਥੇ ਕਿ ਜਿੱਥੇ ਜਾਓ ਆਪਦਾ ਸਮਾਨ ਨਾਲ ਲੈ ਕੇ ਚੱਲਣਾ ਪੈਂਦਾ। ਆਹ ਦੇਖੋ, ਆਹ ਮਾਹੌਲ ਹੈ। ਆਹ ਠੰਡ ਨੇ ਫੱਟੇ ਚੱਕੇ ਪਏ ਨੇ। ਜਿੱਥੇ ਹੁਣ ਖਾਣਾ ਖਾਣ ਲੱਗੇ ਆ, ਟੇਬਲ ਤੇ ਇਹ ਨਾਲ ਰੱਖ ਕੇ ਬੈਠਾਂਗੇ ਅਸੀਂ। ਆਹ ਦੇਖੋ, Carry On Jatta 4 ਤੇ ਹੈਪੀ ਖੁਸ਼ ਹੋ ਗਿਆ। ਇਸ ਟਾਈਮ ਚੌਪਾਲ ਤੇ ਹੈਗੀ ਹੈ, ਜਾ ਕੇ ਵੇਖੋ। ਜੇ ਤੁਸੀਂ ਨਹੀਂ ਵੇਖੀ ਤਾਂ ਵੇਖ ਕੇ ਕਮੈਂਟ 'ਚ ਦੱਸਿਓ ਤੁਹਾਨੂੰ ਫਿਲਮ ਕਿਵੇਂ ਲੱਗੀ। Thank you so much, thank you.
ਲਓ ਜੀ, Carry On Jatta the shooting ਚੱਲ ਰਹੀ ਹੈ ਜੋਰਾਂ ਤੇ। ਇੱਧਰ ਦੇਖੋ, ਜੋਰ ਜੋਰ ਅਜ਼ਮਾਈ ਕਰਦੇ ਹੋਏ ਸਮੀਪ ਭਾਜੀ। ਉਧਰ ਦੇਖੋ, ਕਰਮ ਦਾ ਜ਼ੋਰ ਪੂਰਾ। ਕੀ ਬਾਤ ਹੈ, ਨਰੇਸ਼ ਕਥੂਰੀਆ ਸਾਹਿਬ, ਪਾਨਾ ਜੀ, ਕੀ ਬਾਤ ਹੈ। ਹਾਂ, ਪੂਰਾ ਸੁਪਰ ਬਿਜ਼ੀ ਦੇਖ ਲਓ।
Hello, good morning everybody. Enjoying on the set of Carry On Jatta 4.
Bus.
Chilling, just chilling
And chilling.
And chilling. ਦੇਖੋ, ਦੋ ਦੋ ਕੀ ਤਾਂ ਬੰਦੇ ਨੇ ਜਿਹੜੇ ਮੇਨ ਕੰਮ ਦੇ ਉੱਤੇ ਲੱਗੇ ਹੋਏ ਨੇ, ਮੈਂ ਤੇ Binnu, ਬਸ।
Yes, ਬਸ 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 ਬਸ।
ਬਾਕੀ ਦੇ ਸਾਰੇ ਇੱਧਰ ਇੱਧਰ ਇੱਧਰ। ਜਿਹੜੇ ਦੋ ਬੰਦੇ ਬੈਠੇ ਨੇ, ਆਹ ਦੋ, ਇਹ ਦੋ ਬਸ ਤੁਹਾਨੂੰ ਪਤਾ ਹੀ ਆ ਵਿਹਲੇ ਨੇ। ਉਧਰ ਜਿਹੜੇ ਚਾਰ ਬੈਠੇ ਨੇ, ਚਾਰ ਬੰਦੇ ਆ ਬੈਠੇ ਨੇ।
ਚਾਰ ਬੰਦੇ ਆ ਬੈਠੇ ਨੇ, ਦੋ ਬੰਦੇ ਆ ਬੈਠੇ ਆ, ਆ ਚਾਰ ਬੈਠੇ ਆ ਇੱਧਰ।
ਹਾਂ, ਆ ਬੈਠੇ ਆ। ਇੱਕ ਉਧਰ ਉਹਦੇ ਇੱਕ ਠੰਡ ਦਾ ਪੁਜਾਰੀ, ਇਹ ਵਿਚਾਰਾ काम के बोझ का मारा।
ਹਾਂ,
ਇਹ ਪੂਰਾ ਵੀ ਨਹੀਂ ਹੈਗਾ।
ਕੀ ਬਾਤ ਹੈ, ਕੀ ਬਾਤ ਹੈ।
ਕੋਈ ਚੱਕਰ ਨਹੀਂ ਹੈਗਾ।
ਚੱਕ ਦੇਣੇ ਫੱਟੇ। Carry On Jatta 4 ਕਦੋਂ ਆਉਣੀ ਹੈ ਬਾਈ?
26 ਜੂਨ 26।
26 ਜੂਨ 26, 26 ਜੂਨ 26 ਮਿਲਦੇ ਆ ਜੀ।
ਸੋ Babbu Maan ਫਾਰਮ ਹਾਊਸ ਦੇ ਵਿੱਚ ਬੈਠੇ ਨੇ, ਫਾਰਮ ਹਾਊਸ ਦੇ ਵਿੱਚ ਹੈਟ ਪਾ ਕੇ ਕਾਓ ਬॉय ਲੁੱਕ ਕਿਹਾ ਜਾ ਰਿਹਾ ਹੈ ਬੱਬੂ ਮਾਨ ਦਾ ਇਹ, ਜਿਸ ਦੇ ਵਿੱਚ ਉਹ ਸੋਸ਼ਲ ਮੀਡੀਆ ਦੇ ਉੱਤੇ Viral ਹੋ ਰਹੇ ਨੇ। ਇਸ ਫਾਰਮ ਹਾਊਸ ਦੇ ਵਿੱਚ ਆਪਣੇ ਆੜੀਆਂ ਦੇ ਨਾਲ ਮੁਰਗਾ ਬਣਾਉਂਦੇ ਹੋਏ ਨਜ਼ਰ ਆਏ ਨੇ। ਹਾਲਾਂਕਿ ਚੁੱਲ੍ਹੇ ਦੇ ਉੱਤੇ ਕੜਾਈ ਰੱਖੀ ਹੈ ਤੇ ਕੜਾਈ ਦੇ ਵਿੱਚ ਮੁਰਗਾ ਧਰਿਆ ਹੋਇਆ ਹੈ। ਬੱਬੂ ਮਾਨ ਨਜ਼ਰ ਆ ਰਹੇ ਨੇ ਆਪਣੇ ਆੜੀਆਂ ਦੇ ਨਾਲ, ਸੋ ਇਸ ਮਹਿਫਲ ਨੂੰ ਇੰਜੋਏ ਕਰਦੇ ਹੋਏ ਨਜ਼ਰ ਆ ਰਹੇ ਨੇ। ਸੋ ਇਸ ਦੇ ਨਾਲ ਹੀ ਇਹ ਜ਼ਰੂਰ ਦੱਸ ਦਈਏ ਕਿ ਅਕਸਰ ਬੱਬੂ ਮਾਨ ਦੀਆਂ ਕੁਝ ਕਲਿੱਪਸ ਅਤੇ ਵੀਡੀਓਜ਼ Viral ਹੁੰਦੀਆਂ ਨੇ, ਜਿਸ ਦੇ ਵਿੱਚ ਉਹ ਆਪਣੇ ਸਾਥੀਆਂ ਦੇ ਨਾਲ ਇੰਜੋਏ ਕਰਦੇ ਹੋਏ ਵਿਖਾਈ ਦੇ ਰਹੇ ਨੇ। ਸੋ ਨਵੀਂ ਉਹਨਾਂ ਦੀ ਕਲਿੱਪ ਆਪਣੇ ਆੜੀਆਂ ਦੇ ਨਾਲ ਮਸਤੀ ਕਰਦੇ ਹੋਏ ਦੀ ਨਜ਼ਰ ਆਈ ਹੈ, ਮੁਰਗਾ ਬਣਾਉਂਦੇ ਹੋਏ ਦੀ ਨਜ਼ਰ ਆਈ ਹੈ।
ਪੰਜਾਬੀ ਗਾਇਕ ਗੁਲਾਬ ਸਿੱਧੂ ਫਿਲਹਾਲ back to back live shows ਦੇ ਵਿੱਚ ਬਿਜ਼ੀ ਨੇ। ਗੁਲਾਬ ਸਿੱਧੂ ਦੇ ਵੱਲੋਂ ਆਪਣੇ ਲਾਈਵ ਸ਼ੋਜ਼ ਦੇ ਵਿੱਚ ਆਪਣੀ ਆਵਾਜ਼ ਦੇ ਨਾਲ, ਆਪਣੇ ਸੁਰਾਂ ਦੇ ਨਾਲ ਹਰ ਕਿਸੇ ਦਾ ਦਿਲ ਜਿੱਤਿਆ ਜਾ ਰਿਹਾ ਹੈ। ਸੋ ਫਿਲਹਾਲ ਗੁਲਾਬ ਸਿੱਧੂ ਦੇ ਲਾਈਵ ਸ਼ੋਜ਼ ਦੀ ਉਡੀਕ ਹਰ ਕੋਈ ਕਹਿ ਸਕਦੇ ਕਿ ਜ਼ਰੂਰ ਕਰਦਾ ਹੈ ਤੇ ਆਪਣੇ ਹਰ ਓਕੇਜ਼ਨ ਦੇ ਵਿੱਚ ਗੁਲਾਬ ਸਿੱਧੂ ਦੇ back to back live shows book ਕੀਤੇ ਜਾ ਰਹੇ ਨੇ। ਇਸ ਦੇ ਵਿਚਕਾਰ ਉਹਨਾਂ ਨੇ ਆਪਣਾ ਨਵਾਂ ਕਲਿੱਪ ਇਸ ਲਾਈਵ ਸ਼ੋਅ ਦਾ ਸਾਂਝਾ ਕੀਤਾ ਹੈ, ਜਿਸ ਦੇ ਵਿੱਚ ਉਹ ਆਪਣੇ ਗੀਤਾਂ ਦੇ ਨਾਲ ਹਰ ਕਿਸੇ ਨੂੰ ਝੁਮਾਉਂਦੇ ਹੋਏ ਨਜ਼ਰ ਆ ਰਹੇ ਨੇ। ਸੋ ਵੇਖਦੇ ਹਾਂ ਇੱਕ ਖੂਬਸੂਰਤ ਆਵਾਜ਼।
ਓਨੇ ਦੁਸ਼ਮਣ ਘਾਤਕ ਨਹੀਂ, ਓਨੇ ਦੁਸ਼ਮਣ ਘਾਤਕ ਨਹੀਂ, ਜਿੰਨੇ ਵੈਰੀ ਨਾਲ ਦੇ ਨੇ। ਜੰਗ ਢਿੱਲੋਂ ਤੋਂ ਰੱਖੀ, ਲੋਕੀ ਮਰਿਆ ਹੀ ਭਾਲਦੇ ਨੇ। ਜੰਗ ਢਿੱਲੋਂ ਤੋਂ ਰੱਖੀ, ਲੋਕੀ ਓਨੇ ਦੁਸ਼ਮਣ ਘਾਤਕ ਨਹੀਂ, ਜਿੰਨੇ ਵੈਰੀ ਨਾਲ ਦੇ ਨੇ। ਲੋਕੀ ਮਰੇ ਹੀ ਭਾਲਦੇ ਨੇ। ਬਿੱਲੀ ਸ਼ੇਰ ਦੀ ਮਾਸੀ ਐ, ਬਿੱਲੀ ਸ਼ੇਰ ਦੀ ਮਾਸੀ ਐ, ਜਿਹੜੀ ਨੀਵੀਂ ਕਰਦੀ ਐ। ਸਭ ਦੇਖੀ ਜਾਂਦੇ ਆ ਦੁਨੀਆ ਕੀ ਵੀ ਕਰਦੀ। ਉਹ ਮੂੰਹ ਤੇ ਜੀ ਜੀ ਕਰਦੀ ਐ, ਉਹ ਮੂੰਹ ਤੇ ਜੀ ਜੀ ਕਰਦੀ ਐ, ਉਹ ਮੂੰਹ ਤੇ ਜੀ ਜੀ ਕਰਦੀ ਐ, ਉਹ ਮੂੰਹ ਤੇ ਜੀ ਜੀ ਕਰਦੀ ਐ। ਜੱਟਾਂ ਦੇ ਭਜਾਉਂਦੇ ਗੱਡੀਆਂ, ਹਵਾ ਵਿੱਚ ਧੂੜ ਉੱਡਦੀ, ਕਾਰਾਂ ਮਹਿੰਗੀਆਂ ਮਹਿੰਗੀਆਂ ਨੇ ਹੱਟ ਪਿੱਛੇ ਕਹਿੰਦੀਆਂ ਤੇ ਲਾ ਦਿੰਦੇ ਕੁੰਡੀ ਮੁੱਛ ਨੂੰ ਕੰਨੀ ਨੱਦੀਆਂ। ਨੱਦੀਆਂ ਮਾਰਨ ਲਿਸ਼ਕੋਰਾਂ, ਡੱਬਾਂ ਵਿੱਚ ਵੈਰ ਕੱਢਣੇ, ਪਾਸੇ ਹਟ ਜਾ, ਹਟ ਜਾ ਜੱਟਾਂ ਨੂੰ ਰਾਹ ਛੱਡਦੇ ਨੀ ਡਾਇਮੰਡ ਦੇ ਕੋਕੇ ਵਾਲੀਏ ਰਾਜ ਦਿਲਾਂ ਦੇ। ਦਿਲਾਂ ਦੇ ਰਕਾਨੇ ਮੁੰਡੇ ਪਿੰਡਾਂ ਦੇ ਨੀ ਯਾਰ ਸਕੇ ਭਾਈਆਂ ਵਰਗੇ ਜੱਟ ਦੇ। ਜੱਟ ਦੇ ਆਓ ਦੇਖ ਆਉਂਦੇ ਕਾਫਲੇ ਨੀ ਧੂੜਾਂ ਪੱਟਦੇ, ਆਓ ਦੇਖ ਆਉਂਦੇ ਕਾਫਲੇ ਨੀ ਧੂੜਾਂ ਪੱਟਦੇ, ਆਓ ਧੂੜਾਂ ਪੱਟਦੇ।
ਪੁੱਤ ਜੱਟਾਂ ਦੇ ਭਜਾਉਂਦੇ ਗੱਡੀਆਂ, ਪੁੱਤ ਜੱਟਾਂ ਦੇ, ਜੱਟਾਂ ਦੇ ਭਜਾਉਂਦੇ ਗੱਡੀਆਂ, ਹਵਾ ਵਿੱਚ ਧੂੜੀ ਉੱਡਦੀ, ਕਾਰਾਂ ਮਹਿੰਗੀਆਂ ਮਹਿੰਗੀਆਂ ਦੇ ਹੱਟ ਵਿੱਚ ਕਹਿੰਦੀਆਂ ਤੇ ਕਾਵੇ ਤੇ ਗੁੱਡੀ ਮੁੱਛ ਨੂੰ ਕੱਦੀ ਕੱਦੀਆਂ ਕੱਦੀਆਂ ਮਾਰਨ ਲਿਸ਼ਕੋਰਾਂ, ਲੱਖਾਂ ਵਿੱਚ ਵੈਰ ਕੱਢਣੇ ਪਾਸੇ ਹਟ ਹੱਥ ਜੱਟ ਦਾ ਛਾਤੇ ਦੀ ਮਹਿਫਲ ਤੇ ਕੋਕੇ ਵਾਲੀਏ ਰਾਜ ਦਿਲਾਂ ਦੇ ਰਕਾਨੇ ਮੁੰਡੇ ਪਿੰਡਾਂ ਦੇ ਨੀ ਆ ਸਕੇ ਭਾਈਆਂ ਵਰਗੇ ਜੱਟ ਦੇ, ਜੱਟ ਦੇ। ਆਓ ਦੇਖੋ ਤੇ ਕਾਫਲੇ ਦੀ
ਦੂਜੇ ਪਾਸੇ ਨਿਰਵੈਰ ਪੰਨੂ ਅਕਸਰ ਆਪਣੇ ਰੋਮਾਂਟਿਕ ਗੀਤਾਂ ਕਰਕੇ ਜਾਣੇ ਜਾਂਦੇ ਨੇ। ਉਹਨਾਂ ਦੇ ਗੀਤ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਦੇ ਵੱਲੋਂ ਸੁਣੇ ਜਾਂਦੇ ਨੇ। ਸੋ ਇਸੇ ਦੇ ਵਿਚਕਾਰ ਨਿਰਵੈਰ ਪੰਨੂ ਦੇ ਵਿੱਚ ਆਪਣੀ ਇਹ ਰੋਮਾਂਟਿਕ ਰਾਤ ਨੂੰ ਹੋਰ ਵਧੀਆ ਕਰ ਦਿੱਤਾ ਗਿਆ। ਸੋ ਉਹਨਾਂ ਨੇ ਲਾਈਵ ਸ਼ੋਅ ਲਾਇਆ। ਇਸ ਲਾਈਵ ਸ਼ੋਅ ਦੇ ਵਿੱਚ ਨਿਰਵੈਰ ਪੰਨੂ ਦੇ ਚਾਹਣ ਵਾਲੇ ਆਏ ਹੋਏ ਸੀ। ਸੋ ਹਰ ਕਿਸੇ ਦਾ ਦਿਲ ਨਿਰਵੈਰ ਪੰਨੂ ਨੇ ਆਪਣੇ ਗੀਤਾਂ ਦੇ ਨਾਲ ਜਿੱਤਿਆ। ਸੋ ਇਹ ਜ਼ਰੂਰ ਦੱਸ ਦਈਏ ਕਿ ਅਕਸਰ ਨਿਰਵੈਰ ਪੰਨੂ ਰੋਮਾਂਟਿਕ ਗੀਤ ਗਾਉਂਦੇ ਨੇ। ਸੋ ਇਹਨਾਂ ਦੇ ਗੀਤਾਂ ਦੇ ਨਾਲ ਕਹਿ ਸਕਦੇ ਹਾਂ ਕਿ ਕਾਫੀ ਆਡੀਅੰਸ ਜ਼ਰੂਰ ਜੁੜੀ ਹੋਈ ਹੈ। ਸੋ ਜਿੱਥੇ ਇੱਕ ਪਾਸੇ ਉਹਨਾਂ ਦੇ ਸੁਰਾਂ ਨੂੰ ਪਿਆਰ ਕੀਤਾ ਜਾਂਦਾ, ਉੱਥੇ ਉਹਨਾਂ ਦੀ ਕਲਮ ਨੂੰ ਵੀ ਬਹੁਤ ਪਸੰਦ ਕੀਤਾ ਜਾਂਦਾ ਹੈ।
ਕਹਾਂ ਤੂੰ ਹੀ ਆ ਜੋ ਮੈਂ ਸੋਚ ਰਿਹਾ, ਮੇਰੀ ਹੋ ਜਾਵੇਂ। ਕੀ ਇਹ ਹੋ ਸਕਦਾ ਇੱਕ ਤੂੰ ਹੋਵੇਂ, ਇੱਕ ਮੈਂ ਹੋਵਾਂ, ਮੈਨੂੰ ਨਾਲ ਰੱਖੇ, ਮੇਰਾ ਜੀ ਲੱਗਦਾ ਪਲ ਦੋ ਪਲ ਜੇ ਤੂੰ ਕੋਲ ਖੜੇ।
ਮੈਂ ਦੇਖ ਲਵਾਂ ਤੇਰਾ ਕੀ ਲੱਗਦਾ।
ਮੰਨਤ ਨੂਰ ਵੀ ਹਰ ਕਿਸੇ ਦਾ ਦਿਲ ਜਿੱਤਦੀ ਹੋਈ ਨਜ਼ਰ ਆਈ ਹੈ। ਜਿੱਥੇ ਇੱਕ ਪਾਸੇ ਪੰਜਾਬ ਦੇ ਵਿੱਚ ਮੰਨਤ ਨੂਰ ਨੇ ਆਪਣੀ ਸੁਰਾਂ ਦੇ ਨਾਲ ਹਰ ਕਿਸੇ ਨੂੰ ਦੀਵਾਨਾ ਬਣਾਇਆ ਤੇ ਦੂਜੇ ਪਾਸੇ ਹਿਮਾਚਲ ਦੇ ਵਿੱਚ ਵੀ ਮੰਨਤ ਨੂਰ ਆਪਣੀ ਗਾਇਕੀ ਦੇ ਨਾਲ ਹਰ ਕਿਸੇ ਦਾ ਦਿਲ ਜਿੱਤਦੀ ਹੋਈ ਨਜ਼ਰ ਆ ਰਹੀ ਹੈ। ਪਿੱਛੇ ਜੇ ਕੁਝ ਸਮਾਂ ਪਹਿਲਾਂ ਮੰਨਤ ਨੂਰ ਸ਼ਿਮਲਾ ਪਹੁੰਚੀ ਹੋਈ ਸੀ ਤੇ ਉਸ ਤੋਂ ਬਾਅਦ ਜੰਮੂ ਦੇ ਵਿੱਚ ਉਹਨਾਂ ਨੇ ਆਪਣੇ ਸ਼ੋਜ਼ ਲਾਏ ਤੇ ਹੁਣ ਪੰਜਾਬ ਦੇ ਵਿੱਚ ਆਪਣਾ ਰੰਗ ਬਿਖੇਰਦੀ ਹੋਈ ਮੰਨਤ ਨੂਰ ਨਜ਼ਰ ਆਈ ਹੈ।
ਜੁੱਤੀ ਲੈ ਦੇ ਕਰਵਾ ਸਿਲਕ ਦੇ ਸੂਟ ਸਵਾ ਦੀ ਜਾਲੀ। ਜੁੱਤੀ ਲੈ ਦੇ ਕਰਵਾ ਸਿਲਕ ਦੇ ਸੂਟ ਸਵਾ ਦੀ, ਮੇਲੇ ਵਿੱਚੋਂ ਇੱਕ ਪਰਾਂਦੀ ਮਿਲਦੀ, ਗੁਲਾਬਾਂ ਦੀ ਚੂੜਾ ਰੰਗ ਲਾ ਤੂੰ ਚ ਪਵਾ ਦੇ ਹਾਣੀਆਂ, ਚੂੜਾ ਰੰਗ ਲਾ ਤੂੰ ਚ ਪਵਾ ਦੇ ਹਾਣੀਆਂ ਵੇ।
ਮੰਨਤ ਦੂਜੇ ਪਾਸੇ ਕੁਝ ਸਮਾਂ ਪਹਿਲਾਂ ਗਿੱਪੀ ਗਰੇਵਾਲ ਦਾ ਜਨਮ ਦਿਨ ਸੀ। ਜਨਮ ਦਿਨ ਦੇ ਖਾਸ ਮੌਕੇ ਉੱਤੇ ਪਰਵੇਜ਼ ਆਲਮ ਦੀ ਮਹਿਫਿਲ ਜਿਹੜੀ ਹੈ ਉਹ ਗਿੱਪੀ ਗਰੇਵਾਲ ਤੋਂ ਲਵਾਈ ਗਈ ਹੈ। ਆਪਣੇ ਇਸ ਜਨਮ ਦਿਨ ਦੇ ਖਾਸ ਮੌਕੇ ਦੇ ਉੱਤੇ ਉਹਨਾਂ ਨੇ ਪੂਰੀ ਇੰਡਸਟਰੀ ਨੂੰ ਇਨਵਾਈਟ ਕੀਤਾ। ਸੋ ਇੰਡਸਟਰੀ ਦੇ ਕੁਝ ਖਾਸ ਚਿਹਰੇ ਉਹਨਾਂ ਦੇ ਵੀਡੀਓ ਦੇ ਵਿੱਚ ਵੀ ਨਜ਼ਰ ਆਏ ਨੇ। ਸੋ ਪਰਵੇਜ਼ ਆਲਮ ਤੇ ਉਹਨਾਂ ਦੀ ਟੀਮ ਦੀ ਮਹਿਫਲ ਦੇ ਉੱਤੇ ਗਿੱਪੀ ਗਰੇਵਾਲ ਨੇ ਰੱਜ ਕੇ ਇੰਜੋਏ ਕੀਤਾ। ਸੋ ਇਸੇ ਦੇ ਵਿਚਕਾਰ ਪਰਵੇਜ਼ ਆਲਮ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਕੁਝ ਤਸਵੀਰਾਂ ਤੇ ਵੀਡੀਓ ਸਾਂਝੀਆਂ ਕੀਤੀਆਂ ਗਈਆਂ ਨੇ, ਜਿਸ ਦੇ ਵਿੱਚ ਗਿੱਪੀ ਗਰੇਵਾਲ ਪਰਵੇਜ਼ ਆਲਮ ਦੀ ਇਸ ਮਹਿਫਿਲ ਦੀ ਵੀਡੀਓ ਬਣਾਉਂਦੇ ਹੋਏ ਨਜ਼ਰ ਆਏ ਨੇ ਤੇ ਭੰਗੜਾ ਪਾਉਂਦੇ ਹੋਏ ਵਿਖਾਈ ਦਿੱਤੇ ਨੇ।
ਅਸੀਂ ਸਿੱਧੇ ਸਾਦੇ ਭਾਵੇਂ ਬਲ ਨਹੀਂ ਆਉਂਦੇ, ਅਸੀਂ ਸਿੱਧੇ ਸਾਦੇ ਬਲ ਨਹੀਂ ਆਉਂਦੇ, ਅਸੀਂ ਸਿੱਧੇ ਸਾਦੇ ਬਲ ਨਹੀਂ ਆਉਂਦੇ, ਬਸ ਸਬਰ ਸਾਡਾ ਰੌਲਾ ਨਹੀਂ ਪਾਉਂਦੇ, ਬਸ ਸਬਰ ਸਾਡਾ ਰੌਲਾ ਨਹੀਂ ਪਾਉਂਦੇ। ਕਰਮਾਂ ਦੇ ਰੌਲੇ ਤੈਨੂੰ ਸਮਝ ਨਹੀਂ ਆਉਣੇ, ਕਰਮਾਂ ਦੇ ਰੌਲੇ ਤੈਨੂੰ ਸਮਝ ਨਹੀਂ ਆਉਣੇ, ਜੋ ਬੀਜਿਆ ਤੂੰ ਖਾਵੇਂਗੀ ਨੀ, ਜੋ ਫਕਰਾਂ ਨਾਲ ਤੂੰ ਓਏ ਕਰੀਆਂ ਬੱਲੀਆਂ, ਮੈਂ ਲਿਖ ਕੇ ਲੈ ਲੈ ਪਛਤਾਏਂਗੀ। ਜੋ ਫਕਰਾਂ ਨਾਲ ਤੂੰ ਓਏ ਕਰੀਆਂ ਬੱਲੀਆਂ, ਮੈਂ ਲਿਖ ਕੇ ਲੈ ਲੈ ਪਛਤਾਏਂਗੀ।
ਅੱਜ ਦੇ ਇਸ ਖਾਸ ਸ਼ੋਅ ਦੇ ਵਿੱਚ ਸਿਰਫ ਇੰਨਾ ਹੀ। ਫਿਰ ਮਿਲਾਂਗੇ ਕੁਝ ਲੇਟੈਸਟ ਅਪਡੇਟਸ ਦੇ ਨਾਲ। ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ। ਧੰਨਵਾਦ।
क्या आप कनाडा एंड अमेरिका में हैं और आप अपना डेंटल ट्रीटमेंट भी करवाना चाहते हैं and you are also planning a trip to India? So we have one of the best and the top most dental clinic situated in the heart of Chandigarh and Mohali, जहां हम ये सारे प्रोसीजर्स पेनलेस तरीके से तो करते ही हैं, rather we try our best कि शॉर्ट ड्यूरेशन ऑफ टाइम में भी खत्म हो जाए, जिसके लिए हम हाई एंड टेक्नोलॉजी यूज़ करते हैं, चाहे वो डेंटल इम्प्लांट्स हो, स्माइल मेकओवर हो या इनविजिबल ब्रेसेस हो। We try our best to finish your case in the best possible way.